ਮੈਂ ਵਾਰਡ ਵਾਸੀਆਂ ਨੂੰ ਅਪੀਲ ਬੇਨਤੀ ਕਰਦਾ ਕਿ ਜਿਹੜਾ ਮੇਰਾ ਹੱਕ ਹੈ ਉਹ ਮੈਨੂੰ ਮੋੜ ਦਿਓ, ਮੇਰੀ ਮਿਹਨਤ ਮੈਨੂੰ ਮੋੜ ਦਿਓ। ਮੈਂ ਮਿਹਨਤ ਕੀਤੀ ਹੈ, ਅੱਜ ਮੇਰੀ ਮਿਹਨਤ ਨਾਲ ਵਿਤਕਰਾ ਹੋਇਆ, ਮੇਰੇ ਨਾਲ ਵਿਤਕਰਾ ਹੋਇਆ, ਪਾਰਟੀ ਨੇ ਮੈਨੂੰ ਧੋਖਾ ਦਿੱਤਾ ਹੈ।
ਚੌਧਰੀ ਜੀ ਬੋਲਣਗੇ।
ਹਾਂਜੀ ਸਰ, ਉਦਘਾਟਨ ਤੇ ਪਹੁੰਚੇ ਹੋ ਜੀ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਇਲਾਕਾ ਵਾਸੀਆਂ ਨੂੰ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਸ ਮੈਸੇਜ ਇਹੀ ਆ, ਸਾਰੇ ਡਰ ਜਾਓ ਜੀ ਬਸ ਤੇ ਦੀਪਾ ਰਾਣੀ ਚੌਧਰੀ ਨੂੰ ਕਾਮਯਾਬ ਕਰੋ। ਅਸੀਂ ਤੁਹਾਨੂੰ ਮਨੋਂ ਤੁਹਾਨੂੰ ਨਾਲ ਆ।
ਵੱਖ-ਵੱਖ ਪਾਰਟੀਆਂ ਦੇ ਹੋਰ ਵੀ ਕੈਂਡੀਡੇਟ ਮੈਦਾਨ 'ਚ ਹੈ ਜੀ।
ਬਿਲਕੁਲ ਹੈਗਾ ਜੀ, ਬਿਲਕੁਲ, ਪਰ ਮੁਕਾਬਲਾ ਐਨ ਗਹਿ ਕਦਮਾ ਹੋਊਗਾ।
ਕਿਸ ਤਰ੍ਹਾਂ ਦਾ ਮੁਕਾਬਲਾ ਹੋਏਗਾ ਜੀ?
ਰਿਜ਼ਲਟ ਦਵਾਂਗੇ ਤੁਹਾਨੂੰ ਅਸੀਂ।
ਕਿਸ ਤਰ੍ਹਾਂ ਦਾ ਮੁਕਾਬਲਾ ਹੋਏਗਾ ਜੀ?
ਮੁਕਾਬਲਾ ਤੁਹਾਨੂੰ ਰਿਜ਼ਲਟ ਦਵਾਂਗੇ ਕੱਢ ਕੇ ਜੀ। ਸਾਡਾ ਕੈਂਡੀਡੇਟ ਇੱਕ ਨੰਬਰ ਤੇ ਆਊਗਾ।
ਧੰਨਵਾਦ। ਹਾਂਜੀ ਚੌਧਰੀ ਸਾਹਿਬ, ਅੱਜ ਉਦਘਾਟਨ ਹੋਇਆ ਤੁਹਾਡੇ ਦਫ਼ਤਰ ਦਾ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਗਰੇਵਾਲ ਪ੍ਰਧਾਨ ਜੀ ਔਰ ਸਮੁੱਚੀ ਦੀ ਟੀਮ ਔਰ ਵਾਰਡ ਵਾਸੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਾਡੇ ਜਗਜੀਤ ਸਿੰਘ ਗਰੇਵਾਲ ਗਰੇਵਾਲ ਜੀ ਨੂੰ ਅੱਜ ਇਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਔਰ ਵਧਾਈ ਦਿੰਦਾ। ਔਰ ਜਿੱਥੇ ਅੱਜ ਪਾਰਟੀਆਂ ਨੇ ਸਾਥ ਛੱਡਤਾ, ਜਿੱਥੇ ਅੱਜ ਸੇਵਾ ਦਾ ਘਾਣ ਕਰਤਾ, ਕੁਚਲਤਾ, ਉੱਥੇ ਅੱਜ ਗਰੇਵਾਲ ਸਾਹਿਬ ਨੇ ਹੱਥ ਫੜਿਆ ਔਰ ਹੱਥ ਫੜ ਕੇ ਮੂਹਰੇ ਲਾਤਾ ਕਿ ਨੰਬਰ ਵਨ ਤੇ ਤੈਨੂੰ ਲੈ ਕੇ ਜਾਵਾਂਗੇ, ਤੇਰੀ ਸੀਟ ਜਿਤਾਵਾਂਗੇ ਔਰ ਸਾਰੇ ਹੀ ਵਾਰਡ ਨੰਬਰ ਗਿਆਰਾਂ ਦਾ ਆਸ਼ੀਰਵਾਦ ਯਾਨੀ ਕਿ ਤੈਨੂੰ ਮਿਲੂਗਾ। ਔਰ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਮੇਰੀ ਮਿਹਨਤ ਹੈ ਔਰ ਮਿਹਨਤ ਦਾ ਅੱਜ ਇਹਨਾਂ ਨੇ ਮੁੱਲ ਪਾਣਾ ਮੇਰਾ, ਇਹਨਾਂ ਨੇ ਮੇਰਾ ਹੱਥ ਫੜਿਆ ਔਰ ਇੱਕ ਇੱਕ ਕਦਮ ਜੋ ਇਹ ਘਰੋਂ ਚੱਲ ਕੇ ਆਏ ਹੈ, ਮੇਰਾ ਖੂਨ ਦਾ ਇੱਕ ਇੱਕ ਬੂੰਦ ਇਹਨਾਂ ਦਾ ਕਰਜ਼ਦਾਰ ਹੈ ਔਰ ਜ਼ਿੰਦਗੀ ਭਰ ਮੈਂ ਇਹਨਾਂ ਦਾ ਕਰਜ਼ਾ ਚੁਕਾ ਨਹੀਂ ਸਕਦਾ। ਜਿੰਨੇ ਮੇਰੇ ਸਾਥੀ ਖੜ੍ਹੇ ਆ, ਵਾਰਡ ਵਾਸੀ ਖੜ੍ਹੇ ਆ, ਮੇਰੀ ਮਾ ਮੇਰੀ ਮਾਤਾ ਭੈਣਾਂ ਜਿਹੜੇ ਚੱਲ ਕੇ ਆਈਆਂ ਆਪਣੇ ਘਰੋਂ, ਆਪਣਾ ਕੀਮਤੀ ਸਮਾਂ ਕੱਢਿਆ, ਇਹ ਮੇਰੇ ਖੂਨ ਦੀ ਇੱਕ ਇੱਕ ਬੂੰਦ ਇਹਨਾਂ ਦੀ ਕਰਜ਼ਾਈ ਹੈ, ਕਰਜ਼ਦਾਰ ਹੈ। ਮੈਂ ਇਹਨਾਂ ਦਾ ਕਰਜ਼ਾ ਜ਼ਿੰਦਗੀ ਉਤਾਰ ਨਹੀਂ ਸਕਦਾ। ਔਰ ਪਾਰਟੀ ਟਿਕਟ ਕੱਟ ਦਿੰਦੀ ਹੈ, ਪਾਰਟੀ ਟਿਕਟ ਕੱਟ ਸਕਦੀ ਹੈ, ਪਰ ਜਦੋਂ ਸੰਗਤ ਸੰਗਤ ਇਕੱਠੀ ਹੋ ਜਾਵੇ ਨਾ ਔਰ ਉਹ ਟਿਕਟ ਤੇ ਆਪਣੀ ਲੜਾਵੇ ਤੇ ਫਿਰ ਉਹ ਜਿਤਾ ਕੇ ਨੰਬਰ ਵਨ ਇਤਿਹਾਸ ਰਚਦੀ ਹੈ।
ਡੋਰ ਟੂ ਡੋਰ 'ਚ ਵੀ ਹਿੱਸਾ ਲੈ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਇਲਾਕੇ ਦਾ?
ਡੋਰ ਟੂ ਡੋਰ 'ਚ ਹਿੱਸਾ ਲੈ ਰਹੇ ਹਾਂ, ਬਹੁਤ ਪਿਆਰ ਮਿਲ ਰਿਹਾ, ਬਹੁਤ ਮਾਣ ਸਤਿਕਾਰ ਮਿਲ ਰਿਹਾ ਔਰ ਇਸੇ ਕਰਕੇ ਮੈਂ ਬਾਰ-ਬਾਰ ਇਹੀ ਗੱਲ ਕਹਿੰਦਾ ਵੀ ਮੇਰਾ ਜਿਹੜਾ ਖੂਨ ਦਾ ਇੱਕ ਇੱਕ ਕਤਰਾ ਹੈ ਉਹ ਕਰਜ਼ਦਾਰ ਹੈ। ਔਰ ਤਹਿ ਦਿਲੋਂ ਜਿਹੜਾ ਜੋ ਵੀ ਇੱਥੇ ਆਏ ਹੈ, ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੈ, ਸਾਥ ਦੇ ਰਿਹਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਅਪੀਲ ਕਰਦਾ, ਬੇਨਤੀ ਕਰਦਾ, ਵਾਰਡ ਵਾਸੀਆਂ ਨੂੰ ਅਪੀਲ ਬੇਨਤੀ ਕਰਦਾ ਕਿ ਜਿਹੜਾ ਮੇਰਾ ਹੱਕ ਹੈ ਉਹ ਮੈਨੂੰ ਮੋੜ ਦਿਓ, ਮੇਰੀ ਮਿਹਨਤ ਮੈਨੂੰ ਮੋੜ ਦਿਓ। ਮੈਂ ਮਿਹਨਤ ਕੀਤੀ ਹੈ, ਅੱਜ ਮੇਰੀ ਮਿਹਨਤ ਨਾਲ ਵਿਤਕਰਾ ਹੋਇਆ, ਮੇਰੇ ਨਾਲ ਵਿਤਕਰਾ ਹੋਇਆ, ਪਾਰਟੀ ਨੇ ਮੈਨੂੰ ਧੋਖਾ ਦਿੱਤਾ ਹੈ।
ਔਰ ਟਿਕਟ ਪਾਰਟੀ ਦੇ ਸਕਦੀ ਹੈ, ਪਰ ਜਿਹੜੀ ਅਸਲੀ ਟਿਕਟ ਹੈ ਉਹ ਜਨਤਾ ਦੀ ਟਿਕਟ ਹੈ। ਔਰ ਮੈਂ ਅੱਜ ਜਨਤਾ ਦੀ ਟਿਕਟ ਦਾ, ਸੰਗਤ ਦੀ ਟਿਕਟ ਦਾ ਸੇਵਾਦਾਰ ਹੈ। ਇਹਨਾਂ ਦੀ ਟਿਕਟ ਤੇ ਤੇ ਮੈਂ ਅੱਜ ਇਹ ਇਲੈਕਸ਼ਨ ਲੜ ਰਿਹਾ ਔਰ ਰਿਜ਼ਲਟ ਇਹਨਾਂ ਨੇ ਦੇਣਾ, ਵੋਟਾਂ ਇਹਨਾਂ ਨੇ ਪਾਣੀਆਂ। ਸੋ ਮੈਂ ਇਹੀ ਬੇਨਤੀ ਕਰਦਾ ਕਿ ਇੱਕੀ ਦਸੰਬਰ ਨੂੰ, ਇੱਕੀ ਦਸੰਬਰ ਚਾਰ ਨੰਬਰ ਟੈਲੀਫੋਨ ਤੇ ਵੋਟਾਂ ਪਾ ਕੇ, ਮੈਨੂੰ ਆਸ਼ੀਰਵਾਦ ਦੇ ਵਿੱਚ ਵੋਟਾਂ ਪਾ ਕੇ ਤੇ ਇਹ ਸਰਕਾਰਾਂ ਨੂੰ ਦੱਸ ਦਿਓ ਕਿ ਸਾਨੂੰ ਸੇਵਾਦਾਰ ਚਾਹੀਦਾ, ਸਾਨੂੰ ਬਿਜ਼ਨਸਮੈਨ ਨਹੀਂ ਚਾਹੀਦਾ। ਅੱਜ ਇਹ ਜਿਹੜਾ ਬਿਜ਼ਨਸ ਕਰਨ ਆਏ ਆ, ਇਹਨਾਂ ਨੂੰ ਇੱਕੀ ਤਰੀਕ ਨੂੰ ਹਰਾ ਕੇ ਜਵਾਬ ਮਿਲ ਜਾਣਾ।